ਤੁਹਾਨੂੰ ਮਾਰਕੀਟ 'ਚ ਦਿਖੂਗਾ। ਤੇ ਲਿਖਿਆ ਮੇਰਾ ਹੈ, ਗਾਇਆ ਇਹਨੇ ਆ, ਪਰ ਹੁਣ ਮੈਂ ਇਹਦੇ ਨਾਲ ਗਾਉਣਾ ਥੋੜਾ ਜਿਹਾ, ਠੀਕ ਹੈ? ਪਹਿਲੇ ਤੋਂ ਮੈਨੂੰ ਫਿਰ ਮੈਨੂੰ ਫਿੱਕਾ ਜਿਹਾ ਬਣਾ ਹੀ। ਚੱਲ ਆ ਜਾ, ਕੋਈ ਪਹਿਲਾਂ ਰੱਖ ਲੈ ਯਾਰ, ਚੱਲ ਆ ਜਾ। ਲਓ ਮਿੱਤਰੋ, ਇੱਕ ਮੁਟਿਆਰ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਜਿਵੇਂ ਕਿ ਬਾਬਾ ਨੇ ਤੁਹਾਨੂੰ ਦੱਸਿਆ, ਮੇਰਾ ਨਾਮ ਐਸ ਪੀ bugga। ਸੋ ਇਹ ਗਾਣਾ ਰਿਕਾਰਡ ਹੋ ਚੁੱਕਾ ਹੈ, ਥੋੜੇ ਦਿਨਾਂ ਤੱਕ ਤੁਹਾਡੇ ਸਾਹਮਣੇ ਵੀ ਆ ਜਾਏਗਾ। ਤੇ ਇਸ ਗਾਣੇ ਪਿੱਛੇ ਇੱਕ ਕਹਾਣੀ ਕੁਝ ਇਦਾਂ ਕਿ ਇੱਕ ਕੁੜੀ ਕਾਲਜ ਟਾਈਮ ਤੇ ਇੱਕ ਮੁੰਡੇ ਨੂੰ ਇੰਨਾ ਕੁ ਪਸੰਦ ਕਰ ਲੈਂਦੀ ਹੈ, ਉਹਨੂੰ ਆਪਣੇ ਦਿਲ 'ਚ ਇੰਨੀ ਕੁ ਜਗ੍ਹਾ ਦੇ ਦਿੰਦੀ ਹੈ ਕਿ ਸਿੱਧਾ ਉਹਨੂੰ ਵਿਆਹ ਬਾਰੇ ਕਹਿ ਦਿੰਦੀ, ਨਾ ਉਸਦੇ ਘਰ ਬਾਰੇ ਪੁੱਛਦੀ ਹੈ ਤੇ ਨਾ ਉਹ ਪੁੱਛਦੀ ਹੈ ਕਿ ਉਹਦੇ ਘਰ ਦੇ ਕਿੱਦਾਂ ਨੇ।
ਪਤਾ ਨਾ, ਹਾਂਜੀ, ਸ਼ੁਰੂ ਕਰੋ।
ਸਾਡੇ ਬਾਪੂ ਦਾ ਇੱਕ ਕੱਬਾ ਜਿਹਾ ਸੁਭਾਅ ਨੀ, ਸਾਡੇ ਚਾਚੇ ਤਾਏ ਪਾਉਂਦੇ ਪੂਰਾ ਗਾਣੀ।
ਬੱਲੇ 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 ਬੱਲੇ।
ਸਾਡੇ ਬਾਪੂ ਦਾ ਇੱਕ ਕੱਬਾ ਜਿਹਾ ਸੁਭਾਅ ਨੀ, ਸਾਡੇ ਚਾਚੇ ਤਾਏ ਪਾਉਂਦੇ ਪੂਰਾ ਗਾਣੀ। ਭਲਾ ਜਨ ਬੇੜਦੀ ਏ ਟੇਢਾ ਮਸਲਾ, ਭਲਾ ਜਨ ਬੇੜਦੀ ਏ ਟੇਢਾ ਮਸਲਾ। ਜੱਟਾਂ ਵਿੱਚੋਂ ਜੱਟ ਬੋਲੇ ਜਾਂ ਬੋਲੇ ਅਸਲਾ, ਜੱਟਾਂ ਵਿੱਚ ਜੱਟ ਬੋਲੇ ਜਾਂ ਬੋਲੇ ਅਸਲਾ, ਜੱਟਾਂ ਵਿੱਚ ਜੱਟ ਬੋਲੇ ਜਾਂ ਬੋਲੇ ਅਸਲਾ।
ਬੱਲੇ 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 ਬੱਲੇ।
ਸਾਡੇ ਬਾਪੂ ਦਾ ਇੱਕ ਕੱਬਾ ਜਿਹਾ ਸੁਭਾਅ ਨੀ,
ਸਾਡੇ ਚਾਚੇ ਤਾਏ ਪਾਉਂਦੇ ਪੂਰਾ ਗਾਣੀ।
ਸਾਡੇ ਬਾਪੂ ਦਾ ਇੱਕ ਕੱਬਾ ਜਿਹਾ ਸੁਭਾਅ ਨੀ, ਸਾਡੇ ਚਾਚੇ ਤਾਏ ਪਾਉਂਦੇ ਪੂਰਾ ਗਾਣੀ। ਭਲਾ ਜਨ ਮੇੜਦੀ ਏ ਟੇਢਾ ਮਸਲਾ, ਭਲਾ ਜਨ ਮੇੜਦੀ ਏ ਟੇਢਾ ਮਸਲਾ। ਜੱਟਾਂ ਵਿੱਚ ਜੱਟ ਬੋਲੇ ਜਾਂ ਬੋਲੇ ਅਸਲਾ, ਜੱਟਾਂ ਵਿੱਚ ਜੱਟ ਬੋਲੇ ਜਾਂ ਬੋਲੇ ਅਸਲਾ, ਜੱਟਾਂ ਵਿੱਚ ਜੱਟ ਬੋਲੇ ਜਾਂ ਬੋਲੇ ਅਸਲਾ।
ਬੱਲੇ ਬੱਲੇ ਓਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ। ਕਹਿੰਦਾ ਬੀਬਾ ਤੇਰੇ ਨਾਲ ਸਾਡੀ ਰਾਸ਼ੀ ਨਹੀਂ ਰਲਣੀ, ਤੁਹਾਡੇ ਘਰ ਦਾ ਨੇ ਕੀ ਕਰਨਾ ਤੇ ਤੂੰ ਕੀ ਕਰਦੀ? ਕਹਿੰਦਾ ਪੰਡਤਾਂ ਨੂੰ ਫਿਰਦੇ,
ਪੰਡਤਾਂ ਨੂੰ ਪੁੱਛਦੀ ਮਨਾਉਣੀ ਐ ਤੂੰ ਦੇਵੇ ਨੀ, ਸੌ ਸੌ ਗਾਲਾਂ ਬੇਬੇ ਸਾਨੂੰ ਬੇਬੇ ਸਾਨੂੰ ਦੇਵੇ, ਹਾਏ ਬੇਬੇ ਸਾਨੂੰ ਦੇਵੇ ਨੀ।
ਪੰਡਤਾਂ ਨੂੰ ਪੁੱਛਦੀ ਮਨਾਉਣੀ ਐ ਤੂੰ ਡੇਵੇ ਨੀ, ਸੌ ਸੌ ਗਾਲਾਂ ਪੰਡਤਾਂ ਨੂੰ ਬੇਬੇ ਸਾਡੀ ਦੇਵੇ, ਹਾਏ ਨੀ ਬੇਬੇ ਸਾਡੀ ਦੇਵੇ ਨੀ। ਤੂੰ ਕਿਸੇ ਚੰਗੇ ਜਿਹੇ ਟੱਬਰ 'ਚ ਜਾ ਕੇ ਵਸ ਜਾ, ਸਾਊ ਜਿਹੇ ਟੱਬਰ 'ਚ ਜਾ ਕੇ ਵਸ ਜਾ। ਜੱਟਾਂ ਵਿੱਚ ਜੱਟ ਬੋਲੇ ਜਾਂ ਬੋਲੇ ਅਸਲਾ, ਜੱਟਾਂ ਵਿੱਚ ਜੱਟ ਬੋਲੇ ਜਾਂ ਬੋਲੇ ਅਸਲਾ, ਜੱਟਾਂ ਵਿੱਚ ਜੱਟ ਬੋਲੇ ਜਾਂ ਬੋਲੇ ਅਸਲਾ, ਜੱਟਾਂ ਵਿੱਚ ਜੱਟ ਬੋਲੇ ਜਾਂ ਬੋਲੇ ਅਸਲਾ।
ਜੇ ਚੰਗਾ ਲੱਗਾ ਤਾੜੀ ਲਾ ਦਿਓ ਤਾਂ ਗੀਤ ਆ ਰਿਹਾ। ਜੇ ਚੰਗਾ ਲੱਗੂਗਾ ਤੇ ਜ਼ਰੂਰ YouTube ਤੇ ਵਿਊ ਕਰਿਓ, ਸੁਣਿਓ, ਦੇਖਿਓ, ਕਮੈਂਟ ਕਰਿਓ, ਕਿਉਂਕਿ ਇਹਨਾਂ ਮੁੰਡਾ ਹਿੱਟ ਹੋ ਜਾਊਗਾ। ਲਓ ਮਿੱਤਰੋ, ਗਾਣਾ ਲੱਗਾ ਲੱਗਾ ਫੌਜੀਆਂ ਦਾ, ਫਿਰ ਤਲਾਕ ਤਲਾਕ ਵਾਲਾ ਪਹਿਲਾਂ ਕੱਢ ਲੈ, ਆ ਜਾ ਤਲਾਕ ਕਰ ਲਈਏ ਫਿਰ, ਆ ਜਾ। ਚੱਲ ਲੈ ਗਲੋਂ ਆ ਜਾ, ਚੱਲੀਏ ਤਲਾਕ ਕਰਨ।